ਮੈਂ ਰਜਿੰਦਰ ਕੌਰ, ਤੁਸੀਂ ਇਸੇ ਤਰ੍ਹਾਂ ਬਣੇ ਰਹੋ Hoshiarpur Focus ਦੇ ਨਾਲ ਤੇ ਅਸੀਂ ਲੈ ਕੇ ਆਏ ਹਾਂ ਨਾਭਾ ਤੋਂ ਤਾਜ਼ੀ ਰਿਪੋਰਟ। ਨਾਭਾ ਦੇ ਸਰਕਾਰੀ ਹਸਪਤਾਲ ਦੇ ਵਿੱਚ ਸਿਹਤ ਮੰਤਰੀ ਵੱਲੋਂ ਕੀਤੀ ਅਚਨਚੇਤ ਚੈਕਿੰਗ, ਮਰੀਜ਼ਾਂ ਦਾ ਜਾਣਿਆ ਹਾਲ ਚਾਲ, ਮੰਤਰੀ ਬਲਵੀਰ ਸਿੰਘ ਦਾ ਵੱਡਾ ਬਿਆਨ। ਪੰਜਾਬ ਦੇ ਭਰ ਵਿੱਚ 881 ਮੁਹੱਲਾ ਕਲੀਨਿਕ ਹਨ, ਜੋ ਪੰਜਾਬ ਭਰ ਦੇ ਪਿੰਡਾਂ ਵਿੱਚ ਡਿਸਪੈਂਸਰੀਆਂ ਹਨ, ਉਹਨਾਂ ਵਿੱਚ ਹੀ ਜਲਦ ਹੀ ਮੁਹੱਲਾ ਕਲੀਨਿਕ ਪੈਟਰਨ ਤੇ ਭਰਤੀ ਕਰਕੇ ਪਿੰਡ ਵਾਸੀਆਂ ਦੀ ਸਹੂਲਤ ਦੇ ਲਈ ਦਵਾਈਆਂ, ਹਰੇਕ ਤਰ੍ਹਾਂ ਦੇ ਟੈਸਟ ਕੀਤੇ ਜਾਣਗੇ ਤੇ ਆਮ ਆਦਮੀ ਪਾਰਟੀ ਦੀ ਸਰਕਾਰ ਪੰਜਾਬ ਭਰ ਦੇ ਲੋਕਾਂ ਨੂੰ ਸਹੂਲਤਾਂ ਦੇਣ ਲਈ ਵਚਨਬੱਧ ਹਨ। ਨਾਭਾ ਦੇ ਸਰਕਾਰੀ ਹਸਪਤਾਲ ਦੇ ਵਿੱਚ ਉਦੋਂ ਹਫੜਾ ਦਫੜੀ ਦਾ ਮਾਹੌਲ ਪੈਦਾ ਹੋ ਗਿਆ, ਜਦੋਂ ਅਚਾਨਕ ਪੰਜਾਬ ਦੇ ਸਿਹਤ ਮੰਤਰੀ ਬਲਵੀਰ ਸਿੰਘ ਦੇ ਵੱਲੋਂ ਨਾਭਾ ਦੇ ਸਰਕਾਰੀ ਹਸਪਤਾਲਾਂ ਦੇ ਵਿੱਚ ਅਚਨਚੇਤ ਚੈਕਿੰਗ ਕੀਤੀ ਗਈ। ਇਸ ਚੈਕਿੰਗ ਦੇ ਦੌਰਾਨ ਹਸਪਤਾਲ ਦੇ ਵਿੱਚ ਸਾਰਾ ਸਟਾਫ ਮੌਜੂਦ ਸੀ। ਇਸ ਮੌਕੇ ਸਿਹਤ ਮੰਤਰੀ ਡਾਕਟਰ ਬਲਵੀਰ ਸਿੰਘ ਨੇ ਕਿਹਾ ਕਿ ਸਾਰੇ ਹੀ ਮਰੀਜ਼ਾਂ ਨੂੰ ਡਾਕਟਰ ਚੈੱਕ ਕਰ ਰਹੇ ਸਨ। ਮੈਂ ਇਹ ਚੈੱਕ ਕੀਤਾ। ਮੈਂ ਪੰਜਾਬ ਭਰ ਦੇ ਹਸਪਤਾਲਾਂ ਦੇ ਵਿੱਚ ਜਾ ਰਿਹਾ ਹਾਂ, ਮਰੀਜ਼ਾਂ ਨੂੰ ਦਵਾਈਆਂ ਵੀ ਹਸਪਤਾਲ ਦੇ ਅੰਦਰੋਂ ਹੀ ਮਿਲ ਰਹੀਆਂ ਹਨ, ਪਰ 100 ਫੀਸਦੀ ਦਵਾਈਆਂ ਅੰਦਰੋਂ ਨਹੀਂ ਮਿਲ ਰਹੀਆਂ। ਅਸੀਂ 100 ਫੀਸਦੀ ਦਵਾਈਆਂ ਹੀ ਅੰਦਰੋਂ ਦੇਣ ਦਾ ਮਕਸਦ ਨੂੰ ਪੂਰਾ ਕਰਾਂਗੇ ਤੇ ਫ੍ਰੀ ਦਵਾਈਆਂ ਮੁਹੱਈਆ ਕਰਵਾਵਾਂਗੇ। ਜੇ ਸਾਨੂੰ ਲੋੜ ਪਈ ਤਾਂ ਮਰੀਜ਼ਾਂ ਨੂੰ ਡਾਕਟਰ ਆਪ ਦਵਾਈਆਂ ਖਰੀਦ ਕੇ ਦੇਣਗੇ। ਜਿਹੜਾ ਮਰੀਜ਼ ਹੋਵੇਗਾ, ਉਹ ਆਪ ਦਵਾਈ ਖਰੀਦਣ ਨਹੀਂ ਜਾਵੇਗਾ। ਸੂਬੇ ਭਰ ਦੇ ਵਿੱਚ ਹਸਪਤਾਲਾਂ ਦੇ ਵਿੱਚ ਡਾਕਟਰ ਤੇ ਸਟਾਫ ਦੀ ਭਰਤੀ ਦੇ ਲਈ ਕੈਬਨਿਟ ਦੇ ਵਿੱਚ ਮਨਜ਼ੂਰੀ ਦੇ ਦਿੱਤਾ ਹੈ। ਜਲਦ ਹੀ 2-2.5 ਮਹੀਨੇ ਵਿੱਚ ਨੌਕਰੀਆਂ ਦਿੱਤੀਆਂ ਜਾਣਗੀਆਂ। ਪੰਜਾਬ ਦੇ ਸਿਹਤ ਮੰਤਰੀ ਡਾਕਟਰ ਬਲਵੀਰ ਸਿੰਘ ਨੇ ਵੱਡਾ ਬਿਆਨ ਦਿੰਦਿਆਂ ਕਿਹਾ ਹੈ ਕਿ ਪੰਜਾਬ ਭਰ ਦੇ ਵਿੱਚ 881 ਮੁਹੱਲਾ ਕਲੀਨਿਕ ਹਨ, ਜੋ ਪੰਜਾਬ ਭਰ ਦੇ ਪਿੰਡਾਂ ਦੇ ਵਿੱਚ ਡਿਸਪੈਂਸਰੀਆਂ ਹਨ, ਉਹਨਾਂ ਵਿੱਚ ਵੀ ਜਲਦ ਹੀ ਮੁਹੱਲਾ ਕਲੀਨਿਕ ਪੈਟਰਨ ਤੇ ਭਰਤੀ ਕਰਕੇ ਪਿੰਡ ਵਾਸੀਆਂ ਦੀ ਸਹੂਲਤ ਦੇ ਲਈ ਦਵਾਈਆਂ, ਹਰੇਕ ਤਰ੍ਹਾਂ ਦੇ ਟੈਸਟ ਕੀਤੇ ਜਾਣਗੇ ਤੇ ਆਮ ਆਦਮੀ ਪਾਰਟੀ ਦੀ ਸਰਕਾਰ ਪੰਜਾਬ ਭਰ ਦੇ ਲੋਕਾਂ ਨੂੰ ਸਹੂਲਤਾਂ ਦੇਣ ਲਈ ਵਚਨਬੱਧ ਹਨ।
ਮੇਰਾ ਮਕਸਦ ਹੈ ਜੀ ਸਾਰੇ ਹਸਪਤਾਲ ਨੂੰ ਵਿਜ਼ਿਟ ਕਰਕੇ ਜਿਵੇਂ ਸੈਂਟਰ ਹੈ ਇਹਨੂੰ ਸ਼ੁਰੂ ਕਰਨਾ ਔਰ ਮਰੀਜ਼ਾਂ ਨੂੰ ਸਾਰੀ ਸੁਵਿਧਾ ਮਿਲ ਰਹੀ ਹੈ, ਡਾਕਟਰਸ ਵੀ ਦੇਖ ਰਹੇ, ਸਾਰੇ ਪੇਸ਼ੈਂਟ ਦੇਖ ਰਹੇ ਆ, ਬਾਕੀ ਸਾਰਾ ਕੁਝ ਠੀਕ ਹੈ। ਦਵਾਈਆਂ ਮਿਲ ਰਹੀਆਂ ਮਰੀਜ਼ਾਂ ਨੂੰ, ਲੇਕਿਨ 100% ਨਹੀਂ ਮਿਲ ਰਹੀਆਂ। 100% ਦਵਾਈ ਹਸਪਤਾਲਾਂ ਤੋਂ ਦੇਣੀ ਹੈ ਔਰ ਫ੍ਰੀ ਦੇਣੀ ਹੈ। ਜੇ ਲੋੜ ਪੈਗੀ ਤਾਂ ਡਾਕਟਰ ਖਰੀਦ ਕੇ ਦੇਣਗੇ, ਐਸਐਮਓ ਸਾਡੇ ਨਾਲ ਖੜੇ ਆ, ਐਸਐਮਓ ਖਰੀਦ ਕੇ ਦੇਣਗੇ, ਪੇਸ਼ੈਂਟ ਦਵਾਈ ਖਰੀਦਣ ਨਹੀਂ ਜਾਏਗਾ। ਮੇਰਾ ਮਕਸਦ ਹੈ ਜੀ ਸਾਰੇ ਹਸਪਤਾਲ ਨੂੰ ਵਿਜ਼ਿਟ ਕਰਕੇ ਜਿਵੇਂ ਸੈਂਟਰ ਹੈ ਇਹਨੂੰ ਸ਼ੁਰੂ ਕਰਨਾ ਔਰ ਮਰੀਜ਼ਾਂ ਨੂੰ ਸਾਰੀ ਸੁਵਿਧਾ ਮਿਲ ਰਹੀ ਹੈ, ਡਾਕਟਰਸ ਵੀ ਦੇਖ ਰਹੇ, ਸਾਰੇ ਪੇਸ਼ੈਂਟ ਦੇਖ ਰਹੇ ਆ, ਬਾਕੀ ਸਾਰਾ ਕੁਝ ਠੀਕ ਹੈ। ਦਵਾਈਆਂ ਮਿਲ ਰਹੀਆਂ ਮਰੀਜ਼ਾਂ ਨੂੰ, ਲੇਕਿਨ 100% ਨਹੀਂ ਮਿਲ ਰਹੀਆਂ। 100% ਦਵਾਈ ਹਸਪਤਾਲਾਂ ਤੋਂ ਦੇਣੀ ਹੈ ਔਰ ਫ੍ਰੀ ਦੇਣੀ ਹੈ। ਜੇ ਲੋੜ ਪੈਗੀ ਤਾਂ ਡਾਕਟਰ ਖਰੀਦ ਕੇ ਦੇਣਗੇ, ਐਸਐਮਓ ਸਾਡੇ ਨਾਲ ਖੜੇ ਆ, ਐਸਐਮਓ ਖਰੀਦ ਕੇ ਦੇਣਗੇ, ਪੇਸ਼ੈਂਟ ਦਵਾਈ ਖਰੀਦਣ ਨਹੀਂ ਜਾਏਗਾ।
ਤੇ ਸਰ, ਸਟਾਫ ਦੀ ਬਹੁਤ ਘਾਟ ਹੈ ਜੀ ਪਿਛਲੇ ਲੰਬੇ ਸਮੇਂ ਤੋਂ।
ਹਾਂ, ਉਹ ਸਟਾਫ ਦੀ ਭਰਤੀ ਚੱਲ ਰਹੀ ਹੈ ਜੀ, ਡਾਕਟਰ ਭਰਤੀ ਕੀਤੇ ਆ। ਹੁਣ ਜਿਹੜੇ ਪੈਰਾਮੈਡਿਕਸ ਦੀ ਵੀ ਕੈਬਨਿਟ ਨੇ ਜਿਹੜੀ ਹੁਣ ਪਰਸੋਂ ਹੋਈ ਹੈ ਨਾ ਕੈਬਨਿਟ, ਉਹਨੇ ਕਲੀਅਰ ਕਰਤੀ ਹੈ ਜੀ।
ਤੇ ਉਹ ਨਵੀਂ ਭਰਤੀ ਸ਼ੁਰੂ ਹੋ ਰਹੀ ਆ ਵੀ ਮੇਰੇ ਡੇਢ ਦੋ ਮਹੀਨੇ 'ਚ ਨਵੇਂ ਸਟਾਫ ਵੀ ਆ ਜਾਣਗੇ ਸਾਰੇ।
ਇਹ ਸਾਰਾ ਬਿਲਡਿੰਗ ਨੂੰ ਵੀ ਬੜੀ ਦੇਰ ਹੋ ਗਈ ਜੀ ਤਿਆਰ ਹੋਈ ਨੂੰ।
ਹਾਂ, ਇਹ ਇਹ ਹੁਣ ਸਾਰਾ ਇਹਦਾ ਬਿਜਲੀ ਦਾ ਇਸ਼ੂ ਸੀਗਾ ਜੀ, ਸੌਰਟ ਆਊਟ ਹੋ ਗਿਆ। ਇਹਦੇ ਵਿੱਚ ਵੀ ਹੁਣ ਸ਼ਿਫਟ ਕਰਾਂਗੇ। ਇਹਦੇ ਵਿੱਚ ਬਾਕੀ ਮੈਂ ਸਮਾਨ ਵੀ ਭੇਜਾਂਗਾ, ਨਵੇਂ ਬੈੱਡਸ ਵਗੈਰਾ ਸਾਰੇ, ਆਪਰੇਸ਼ਨ ਥੀਏਟਰ ਦਾ ਸਮਾਨ ਸਾਰਾ ਭੇਜਾਂਗੇ ਔਰ ਇਹਨੂੰ ਜਲਦੀ ਸ਼ੁਰੂ ਕਰਾਂਗੇ 2-3 ਮਹੀਨੇ 'ਚ।
ਤੇ ਮੁਹੱਲਾ ਕਲੀਨਿਕਸ ਦਾ ਸਰ ਹੁਣ ਕੀ ਸਟੇਟਸ ਹੈ ਵੀ ਹੋਰ ਵੱਧ ਰਹੀਆਂ ਨੇ?
ਮੁਹੱਲਾ ਕਲੀਨਿਕ 881 ਹੈ ਜੀ। ਹੁਣ ਸਾਡੀ ਪਹਿਲੀ ਕੋਸ਼ਿਸ਼ ਹੈ ਕਿ ਜਿਹੜੇ ਜਿਹੜੇ ਰੂਰਲ ਡਿਸਪੈਂਸਰੀਜ਼ ਆ ਨਾ ਜੀ, 500 550 ਦੇ ਕਰੀਬ ਹੈ, ਉਹਨਾਂ ਨੂੰ ਵੀ ਇਸੇ ਪੈਟਰਨ ਦੇ ਉੱਤੇ ਜਿਹੜਾ ਸਟਾਫ ਭਰਤੀ ਕਰਕੇ ਤੇ ਉਹਨਾਂ ਨੂੰ ਜਿਹੜੀ ਹੈਗੀ ਹੈ ਦਵਾਈ ਔਰ ਉਹਨਾਂ ਨੂੰ ਸਾਰੇ ਉਹਨਾਂ ਦੇ ਡਾਇਗਨੋਸਟਿਕ ਟੈਸਟ ਉੱਥੇ ਹੋਣ ਲੱਗ ਗਏ। 80 ਦਵਾਈਆਂ, 38 ਟੈਸਟ ਉੱਥੇ ਵੀ ਹੋਣ ਲੱਗ ਜਾਣਗੇ, 550 ਹੋਰ ਐਡ ਹੋ ਜਾਣਗੀਆਂ। ਤੇ ਉਹ ਜਿਹੜਾ ਸਟਾਫ ਹੋਏਗਾ ਉਹਨਾਂ ਨੂੰ ਅਸੀਂ ਜਿਵੇਂ ਨਾਭੇ ਦਾ ਹਸਪਤਾਲ ਹੈ, ਭਾਦਸੋਂ ਦਾ ਹਸਪਤਾਲ ਹੈ, ਇਹਨਾਂ ਜਿਹੜੇ ਨੇੜੇ ਦੇ ਹਸਪਤਾਲ ਆ, ਉੱਥੇ ਉਹਨਾਂ ਨੂੰ ਲਗਾ ਕੇ ਉੱਥੇ ਵੀ ਸਰਵਿਸਿਜ਼ ਬਿਹਤਰ ਹੋਣਗੀਆਂ, ਸਟਾਫ ਪੂਰਾ ਹੋ ਜਾਏਗਾ।
ਹੈਲਥ ਮਿਨਿਸਟਰ ਸਾਹਿਬ ਵੱਲੋਂ ਵਿਜ਼ਿਟ ਕੀਤਾ ਗਿਆ ਤੇ ਉਹਨਾਂ ਨੇ ਸਾਰਾ ਜਿਹੜਾ ਹੈਗਾ ਹਸਪੀਟਲ ਦਾ ਕਾਰਗੁਜ਼ਾਰੀ ਦੇਖੀ ਹੈ ਤੇ ਉਹਨਾਂ ਨੇ ਆਪਣਾ ਉਹ ਠੀਕ ਮਹਿਸੂਸ। ਤੇ ਜਿਹੜੀ ਮੈਡੀਸਨ ਹੈ 80% ਮਿਲ ਰਹੀ ਹੈ, ਪਰ ਜਿਹੜੀ 20% ਹੈ ਉਹ ਵੀ ਅਸੀਂ ਕਰਵਾ ਦਾਂਗੇ, ਕਿਉਂਕਿ ਕਈ ਵਾਰ ਜ਼ਿਆਦਾ ਪੇਸ਼ੈਂਟ ਹੁੰਦੇ, ਅਸੀਂ ਆਰਡਰ ਪਾਇਆ ਹੁੰਦਾ, ਇਸ ਕਰਕੇ ਰਹਿ ਜਾਂਦੀ ਹੈ। ਤੇ ਜਿਹੜੀ ਨਵੀਂ ਬਿਲਡਿੰਗ ਹੈ, ਮੇਨ ਉਹਦੀ ਪ੍ਰੋਬਲਮ ਹੈਗੀ ਹੈ ਏਸੀ ਨਹੀਂ ਹੈਗੇ ਤੇ ਜਿਹੜੀ ਹੈਗੀ ਉਹਦੀ ਬਿਜਲੀ ਦੀ ਪ੍ਰੋਬਲਮ ਸੀ ਥੋੜੀ ਜੀ। ਸਰ ਕਹਿ ਰਹੇ ਸਮਾਨ ਭੇਜ ਦੇਣ ਏਸੀ ਦਾ, ਉਸ ਤੋਂ ਬਾਅਦ ਅਸੀਂ ਸ਼ੁਰੂ ਕਰ।